ਹੈਲੋ ਗਾਇਸ, ਕਿਵੇਂ ਹੋ ਤੁਸੀਂ ਸਾਰੇ? ਅੱਜ ਆਪਾਂ ਬਣਾਵਾਂਗੇ ਬੱਚਿਆਂ ਦੀ ਤੇਲ ਮਾਲਿਸ਼ ਲਈ ਤੇਲ। ਇਹਨੂੰ ਵੱਡੇ ਵੀ ਯੂਜ਼ ਕਰ ਸਕਦੇ ਨੇ। ਇਸ ਦੇ ਲਈ ਆਪਾਂ ਨੂੰ ਲਸਣ ਚਾਹੀਦਾ ਹੈ, ਸਰ੍ਹੋਂ ਦਾ ਤੇਲ ਚਾਹੀਦਾ ਹੈ। ਜੇਕਰ ਘਰ ਵਿੱਚ ਕੱਢਿਆ ਹੋਇਆ ਸਰ੍ਹੋਂ ਦਾ ਤੇਲ ਹੈ ਤਾਂ ਉਹ ਵੀ ਬਹੁਤ ਵਧੀਆ ਹੈ। ਲਸਣ ਆਪਾਂ ਛਿੱਲ ਕੇ ਲੈ ਲਿਆ ਹੈ। ਜਵੈਣ ਚਾਹੀਦੀ ਇਹਦੇ ਲਈ ਆਪਾਂ ਨੂੰ। ਮੇਥੇ ਜਿਹੜੇ ਹੁੰਦੇ ਨੇ ਸੁੱਕੇ ਹੋਏ, ਉਹ ਲਏ ਨੇ, ਮੇਥਿਆਂ ਦੇ ਦਾਣੇ। ਸਰ੍ਹੋਂ ਲਈ ਹੈ ਥੋੜ੍ਹੀ ਜਿਹੀ ਆਪਾਂ। ਹੁਣ ਇੱਕ ਆਪਾਂ ਕੜਾਹੀ ਲੈ ਲਵਾਂਗੇ ਜਿਸ ਦੇ ਵਿੱਚ ਆਪਾਂ ਆਇਲ ਬਣਾਉਣਾ ਹੈ। ਸਰ੍ਹੋਂ ਦੇ ਤੇਲ ਨੂੰ ਆਪਾਂ ਕੜਾਹੀ ਦੇ ਵਿੱਚ ਪਾਵਾਂਗੇ। ਜਿੰਨਾ ਕੁ ਤੁਸੀਂ ਆਇਲ ਬਣਾਉਣਾ ਹੈ ਉਨਾ ਕੁ ਲੈ ਸਕਦੇ ਹੋ। ਇਹ ਆਇਲ ਆ ਜਿਹੜਾ ਖਰਾਬ ਨਹੀਂ ਹੁੰਦਾ, ਇਹਨੂੰ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ। ਇੱਕ ਵਾਰੀ ਤੁਸੀਂ ਥੋੜ੍ਹਾ ਜਿਹਾ ਬਣਾ ਕੇ ਇਹ ਆਇਲ ਟਰਾਈ ਕਰ ਸਕਦੇ ਹੋ ਵੀ ਕਿੱਦਾਂ ਦਾ ਬਣਦਾ ਇਹ ਆਇਲ। ਹੁਣ ਆਪਾਂ ਜਿਹੜਾ ਲਸਣ ਆ, ਇਹਨੂੰ ਥੋੜ੍ਹਾ ਥੋੜ੍ਹਾ ਹਲਕੇ ਹੱਥਾਂ ਦੇ ਨਾਲ ਕੁੱਟਣਾ ਹੈ, ਜਿਸ ਤਰ੍ਹਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਕੁੱਟਣ ਦੇ ਨਾਲ ਇਹਦਾ ਰਸ ਥੋੜ੍ਹਾ ਜਿਹਾ ਚੰਗੀ ਤਰ੍ਹਾਂ ਆਇਲ ਦੇ ਵਿੱਚ ਮਿਕਸ ਹੋ ਜਾਊਗਾ। ਲਸਣ ਦੇ ਨਾਲ ਆਪਾਂ ਨੂੰ ਸਰਦੀ ਵਿੱਚ ਜ਼ੁਕਾਮ, ਛਾਤੀ ਰੁਕਣ ਦੀ ਜਿਹੜੀ ਸਮੱਸਿਆ ਬਹੁਤ ਘੱਟ ਮਹਿਸੂਸ ਹੁੰਦੀ ਹੈ। ਇਸ ਲਈ ਆਪਾਂ ਲਸਣ ਦਾ ਜਿਹੜਾ ਯੂਜ਼ ਕਰ ਰਹੇ ਹਾਂ। ਇਹ ਬਾਹਰ ਡਿੱਗੀ ਜਾਂਦਾ ਵੀ ਕੌਲੀ 'ਚ ਵਾਰੀ ਵਾਰੀ। ਤੁਸੀਂ ਥੋੜ੍ਹਾ ਜਿਹਾ ਖੁੱਲ੍ਹਾ ਭਾਂਡਾ ਲੈ ਲਿਓ। ਮੇਰੇ ਕੋਲ ਉਸ ਸਮੇਂ ਜੋ ਅਵੇਲੇਬਲ ਸੀਗਾ ਮੈਂ ਉਹੀ ਲਿਆ ਹੈ। ਸੈਲਫ ਸਾਫ਼ ਕਰਕੇ ਮੈਂ ਇਹਨੂੰ ਦੁਬਾਰਾ ਫੇਰ ਯੂਜ਼ ਕਰ ਰਹੀ ਹਾਂ। ਤੁਸੀਂ ਥੋੜ੍ਹਾ ਜਿਹਾ ਖੁੱਲ੍ਹਾ ਭਾਂਡਾ ਲੈ ਲਿਓ, ਕੁੰਡਾ ਘੋਟਣਾ ਕੁਛ ਵੀ ਲੈ ਸਕਦੇ ਹੋ, ਪਰ ਮੈਕਸੀ ਦੇ ਵਿੱਚ ਨਹੀਂ ਇਹਨੂੰ ਪੀਸਣਾ ਹੈਗਾ ਬਿਲਕੁਲ ਵੀ। ਫਿਰ ਇੱਕ ਤੜਕਾ ਜਿਹਾ ਬਣ ਜੂਗਾ, ਉੱਦਾਂ ਨਹੀਂ ਆਪਾਂ ਨੂੰ ਚਾਹੀਦਾ ਗਾ। ਥੋੜ੍ਹਾ ਇਹਨੂੰ ਦਰਦਰਾ ਹੀ ਰੱਖਣਾ ਹੈ। ਸਾਰੇ ਲਸਣ ਜਿਹੜੇ ਆਪਾਂ ਹਲਕੇ ਹਲਕੇ ਕੁੱਟ ਦਿੱਤੇ ਨੇ, ਦੇਖ ਸਕਦੇ ਹੋ ਤੁਸੀਂ। ਹੁਣ ਆਪਣਾ ਤੇਲ ਹਲਕਾ ਜਿਹਾ ਗਰਮ ਹੋ ਗਿਆ ਸੀ। ਹੁਣ ਆਪਾਂ ਇਹਦੇ ਵਿੱਚ ਜਿਹੜੇ ਲਸਣ ਆ ਉਹ ਪਾਵਾਂਗੇ। ਤੇਲ ਨੂੰ ਬਿਲਕੁਲ ਘੱਟ ਆਂਚ 'ਤੇ ਰੱਖਣਾ ਹੈ, ਗਰਮ ਨਹੀਂ ਜ਼ਿਆਦਾ ਕਰਨਾ। ਹੁਣ ਇਹਦੇ ਵਿੱਚ ਆਪਾਂ ਜਵੈਣ ਪਾਵਾਂਗੇ। ਦੋ ਚਮਚੇ ਦੇ ਕਰੀਬ ਮੈਂ ਜਵੈਣ ਲੈ ਲਈ ਆ। ਜਵੈਣ ਦੀ ਤਸੀਰ ਜਿਹੜੀ ਗਰਮ ਹੁੰਦੀ ਆ, ਇਸ ਕਰਕੇ। ਹੁਣ ਮੇਥੇ ਜਿਹੜੇ ਆਪਾਂ ਇੱਕ ਵੱਡਾ ਚਮਚਾ ਲਿਆ ਹੈ, ਉਹ ਵੀ ਇਹਦੇ ਵਿੱਚ ਆਪਾਂ ਪਾ ਦੇਣੇ ਆ। ਸਰ੍ਹੋਂ ਦਾ ਵੀ ਇੱਕ ਚਮਚਾ ਆਪਾਂ ਇਹਦੇ ਵਿੱਚ ਯੂਜ਼ ਕਰਾਂਗੇ। ਜ਼ਿਆਦਾ ਨਹੀਂ ਪਾਉਣੇ, ਇੱਕ ਇੱਕ ਚਮਚਾ ਬਹੁਤ ਹੈ ਇਹਨਾਂ ਦਾ। ਬਾਕੀ ਤੁਸੀਂ ਤੇਲ ਦੇ ਅਕੋਰਡਿੰਗ ਕੁਆਂਟੀਟੀ ਵਧਾ ਘਟਾ ਸਕਦੇ ਹੋ। ਮੈਨੂੰ ਜਵੈਣ ਥੋੜ੍ਹੀ ਜਿਹੀ ਘੱਟ ਲੱਗਦੀ ਸੀ, ਇਸ ਲਈ ਮੈਂ ਥੋੜ੍ਹੀ ਜਿਹੀ ਜਵੈਣ ਹੋਰ ਪਾਈ ਹੈ।
ਸਾਰਾ ਸਮਾਨ ਆ ਜਿਹੜਾ ਆਪਣਾ ਉਹ ਪੱਕਣ ਲੱਗ ਚੱਲਿਆ ਹੈ। ਇਹ ਤੇਲ ਆ ਜਿਹੜਾ ਬਹੁਤ ਹੀ ਬੈਨੀਫਿਟ ਹੁੰਦਾ, ਇਹਦੇ ਨਾਲ ਆਪਣੇ ਜਿੱਥੇ ਵੀ ਦਰਦ ਹੁੰਦਾ ਸਰੀਰ ਦੇ ਵਿੱਚ, ਰਾਤ ਨੂੰ ਆਪਾਂ ਯੂਜ਼ ਕਰੀਏ ਨਾ, ਸੁਬਾਹ ਨੂੰ ਆਪਾਂ ਨੂੰ ਰਿਲੀਫ ਮਹਿਸੂਸ ਹੁੰਦੀ ਆ। ਇਹ ਬਹੁਤ ਵਧੀਆ ਤੇਲ ਬਣਦਾ ਹੈ। ਰੈਡੀਮੇਡ ਆਇਲ ਦੇ ਨਾਲੋਂ ਘਰੇ ਆਇਲ ਬਣਾ ਕੇ ਯੂਜ਼ ਕਰਿਆ ਕਰੋ, ਜ਼ਿਆਦਾ ਫਾਇਦਾ ਹੁੰਦਾ ਆਪਾਂ ਨੂੰ। ਤੁਸੀਂ ਇਹਨੂੰ ਹੌਲੀ ਹੌਲੀ ਹਿਲਾ ਲੈਣਾ ਹੈ। ਆਪਾਂ ਕੋਈ ਜ਼ਿਆਦਾ ਚੀਜ਼ਾਂ ਨਹੀਂ ਪਾਈਆਂ, ਘਰ ਵਿੱਚ ਮਿਲਣ ਵਾਲੀਆਂ ਆਸਾਨੀ ਵਾਲੀਆਂ ਹੀ ਚੀਜ਼ਾਂ ਹੈ ਅਤੇ ਤੁਸੀਂ ਇਹ ਤੇਲ ਜਿਹੜਾ ਆਸਾਨੀ ਨਾਲ ਬਣਾ ਸਕਦੇ ਹੋ ਅਤੇ ਇਸ ਨੂੰ ਜ਼ਰੂਰ ਬਣਾ ਕੇ ਇੱਕ ਵਾਰ ਟਰਾਈ ਕਰਿਓ। ਦੇਖ ਸਕਦੇ ਹੋ ਤੁਸੀਂ, ਆਪਣਾ ਜਿਹੜਾ ਲਸਣ ਆ ਕਾਲਾ ਹੋਣਾ ਸ਼ੁਰੂ ਹੋ ਗਿਆ। ਆਪਾਂ ਇਹਨੂੰ ਚੰਗੀ ਤਰ੍ਹਾਂ ਹੀ ਰਾੜਨਾ ਹੈ। ਮੇਥੇ ਆਪਣੇ ਆਲਮੋਸਟ ਭੁੱਜ ਚੁੱਕੇ ਨੇ। ਬਸ ਇਸ ਦੀ ਆਂਚ ਬਿਲਕੁਲ ਸਲੋ ਰੱਖਣੀ ਹੈ, ਜ਼ਿਆਦਾ ਤੇਜ਼ ਆਂਚ 'ਤੇ ਆਪਾਂ ਜਿਹੜਾ ਇਹਨੂੰ ਨਹੀਂ ਬਣਾਉਣਾ ਹੈਗਾ। ਆ ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਇਸ ਦਾ ਕਲਰ ਆ ਜਿਹੜਾ ਬਣ ਰਿਹਾ ਹੈ। ਜੇਕਰ ਤੁਸੀਂ ਗਰਮ ਗਰਮ ਆਇਲ ਨੂੰ ਕੱਢਣਾ ਹੈ ਕਿਸੇ ਕੰਟੇਨਰ ਵਿੱਚ, ਤਾਂ ਤੁਹਾਨੂੰ ਇਸ ਤਰ੍ਹਾਂ ਲੋਹੇ ਵਾਲੀ ਜਾਂ ਸਟੀਲ ਵਾਲੀ ਜਿਹੜੀ ਹੁੰਦੀ ਆਪਣੀ ਪੂਣੀ, ਉਹਦਾ ਯੂਸ ਕਰਨਾ ਹੋਊਗਾ, ਕਿਉਂਕਿ ਜੇਕਰ ਤੁਸੀਂ ਸਿੰਪਲ ਪੂਣੀ ਦਾ ਯੂਸ ਕਰੋਗੇ ਤਾਂ ਉਹ ਫਟ ਜਾਵੇਗੀ। ਜੇਕਰ ਤੁਹਾਡੇ ਕੋਲ ਅਵੇਲੇਬਲ ਨਹੀਂ ਹੈਗੀ ਤਾਂ ਕੋਈ ਗੱਲ ਨਹੀਂ, ਜਦ ਆਇਲ ਠੰਡਾ ਹੋ ਜਾਊਗਾ ਤੁਸੀਂ ਇਹਨੂੰ ਬਾਹਰ ਨਿਕਾਲ ਸਕਦੇ ਹੋ। ਇਹ ਪੁਣ ਕੇ ਹੀ ਯੂਸ ਕੀਤਾ ਜਾਊਗਾ, ਜਿਹੜਾ ਦੂਸਰਾ ਆਪਣਾ ਮਟੀਰੀਅਲ ਇਹਨੂੰ ਆਪਾਂ ਸਿੱਟ ਦੇਵਾਂਗੇ, ਕਿਉਂਕਿ ਉਹਨਾਂ ਦਾ ਹੁਣ ਰਸ ਚੰਗੀ ਤਰ੍ਹਾਂ ਨਿਕਲ ਚੁੱਕਿਆ ਹੈ, ਇਹਨਾਂ ਦੀ ਹੁਣ ਆਪਾਂ ਨੂੰ ਜ਼ਰੂਰਤ ਨਹੀਂ ਆ। ਦੇਖੋ, ਲਸਣ ਚੰਗੀ ਤਰ੍ਹਾਂ ਪੱਕ ਗਿਆ, ਇਹਦਾ ਰਸ ਜਿਹੜਾ ਆਇਲ ਦੇ ਵਿੱਚ ਮਿਲ ਚੁੱਕਿਆ ਹੈ। ਮੈਂ ਆਇਲ ਪੁਣ ਲਿਆ ਹੈ ਅਤੇ ਜਿਹੜਾ ਮਾੜਾ ਮੋੜ ਰਹਿ ਗਿਆ ਇਹਦੇ ਵਿੱਚ ਆਇਲ, ਆਪਾਂ ਸਪੂਨ ਦੀ ਹੈਲਪ ਦੇ ਨਾਲ ਚੰਗੀ ਤਰ੍ਹਾਂ ਨਿਚੋੜ ਨਿਚੋੜ ਕੇ ਕੱਢ ਲਵਾਂਗੇ। ਮੈਂ ਕੌਲੀ ਦੇ ਵਿੱਚ ਪੁਣ ਲਿਆ ਹੈ। ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਕਲਰ ਇਸ ਦਾ ਆਇਆ ਹੈ। ਤੁਸੀਂ ਇਸ ਨੂੰ ਕਿਸੇ ਵੀ ਬੋਤਲ ਵਿੱਚ ਯੂਸ ਕਰਨ ਲਈ ਰੱਖ ਸਕਦੇ ਹੋ, ਬੋਤਲ ਵਿੱਚ ਸਟੋਰ ਕਰ ਲਿਓ। ਆ ਦੇਖੋ, ਆਪਣਾ ਤੇਲ ਆ ਜਿਹੜਾ ਉਹ ਬਿਲਕੁਲ ਰੈਡੀ ਆ। ਆਪਾਂ ਇਹਨੂੰ ਜਿਹੜਾ ਪੁਣ ਲਿਆ ਸੀ। ਇਸ ਤਰੀਕੇ ਨਾਲ ਤੁਸੀਂ ਘਰ ਵਿੱਚ ਜਿਹੜਾ ਆਇਲ ਬਣਾਇਓ ਅਤੇ ਜਿਹੜਾ ਬਚਿਆ ਹੋਇਆ ਸਮਾਨ ਆ, ਇਹ ਬਸ ਹੁਣ ਇਹਨੂੰ ਸਿੱਟ ਦਿਓ, ਇਹਦੀ ਆਪਾਂ ਨੂੰ ਲੋੜ ਨਹੀਂ ਹੈਗੀ। ਹੁਣ ਆਪਾਂ ਇਸ ਨੂੰ ਬੱਚਿਆਂ ਦੇ ਸਟੈਪ ਦੱਸਦੇ ਹਾਂ ਕਿੱਦਾਂ ਯੂਸ ਕਰਨਾ ਹੈ। ਛੋਟੇ ਬੱਚਿਆਂ ਦੀ ਢੂਈ ਉੱਤੇ ਇਹਨੂੰ ਹਲਕੇ ਹੱਥਾਂ ਦੇ ਨਾਲ ਮਸਾਜ ਕਰਨੀ ਆ। ਬੱਚਿਆਂ ਦੀਆਂ ਬਾਹਾਂ 'ਤੇ ਚੰਗੀ ਤਰ੍ਹਾਂ ਮਸਾਜ ਕਰਨੀ ਆ। ਪਿਕਚਰ ਵਿੱਚ ਤੁਸੀਂ ਦੇਖ ਸਕਦੇ ਹੋ ਕਿੱਦਾਂ ਮਸਾਜ ਕੀਤੀ ਹੋਈ ਆ। ਬੱਚੇ ਨੂੰ ਟੇਢੇ ਲਟਾ ਕੇ ਵੀ ਮਸਾਜ ਕਰ ਸਕਦੇ ਹੋ ਤੁਸੀਂ। ਬੱਚੇ ਦੀਆਂ ਹੱਥਾਂ ਦੀਆਂ ਹਥੇਲੀਆਂ 'ਤੇ, ਬੱਚੇ ਦੇ ਪੈਰਾਂ ਦੇ ਉੱਤੇ ਚੰਗੀ ਤਰ੍ਹਾਂ ਦੀ ਮਸਾਜ ਕਰਿਓ ਹਲਕੇ ਹੱਥਾਂ ਦੇ ਨਾਲ। ਇਸ ਤਰੀਕੇ ਨਾਲ ਤੁਸੀਂ ਇਹ ਤੇਲ ਜਿਹੜਾ ਯੂਸ ਕਰਨਾ ਹੈ। Thank you guys.